ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਮੁਖ ਪਿਆਰੀਓ ਜੇਕਰ ਤੁਹਾਡੇ ਮਨ ਦੇ ਵਿੱਚ ਘਟੀਆ ਵਿਚਾਰ ਆਉਂਦੇ ਹਨ ਜਾਂ ਇਹ ਵਿਚਾਰ ਤੁਹਾਡੇ ਮਨ ਦੇ ਵਿੱਚ ਪੈਦਾ ਹੀ ਨਾ ਹੋਣ ਕਿਰਪਾ ਕਰਕੇ ਸੰਤ ਗਿਆਨੀ ਮਸਕੀਨ ਸਿੰਘ ਜੀ ਦੀ ਇਹ ਕਥਾ ਜ਼ਰੂਰ ਸਰਵਣ ਕਰੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਜਿਹੜਾ ਇਹ ਮਨ ਹੈ ਨਾ ਸੂਖਸ਼ਮ ਹੈ ਇਸ ਤੇ ਸੂਖਸ਼ਮ ਮੈਲ ਪੈਂਦੀ ਹੈ ਵਿਚਾਰਾਂ ਦੀ ਸੋਚਣੀ ਦੀ ਯਾਦਾਂ ਦੇ ਗਲਤ ਸੋਚਣੀ ਮਨ ਦੀ ਮਹਿਲ ਗਲਤ ਵਿਚਾਰ ਮਨ ਦੇ ਮਹਿਲ ਗਲਤ ਸੋਚਣੀ ਮਨ ਦੀ ਮਹਿਲ ਗਲਤ ਯਾਦਾਂ ਗਲਤ ਚਿੰਤਨ ਮਨ ਦੀ ਮਹਿਲ ਮਨੁੱਖ ਗਲਤ ਚਿੰਤਨ ਕਰ ਸਕੇ ਗਲਤ ਵਿਚਾਰ ਕਰ ਸਕੇ ਗਲਤ ਸੋਚ ਸਕੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰਾਂ ਦੀ ਵੀ ਬਰਮਾਰ ਹੈ ਚਾਰੋਂ ਪਾਸੇ ਇਹ ਵਿਚਾਰ ਵੀ ਸੂਖਸ਼ਮ ਰੂਪ ਦੇ ਚਰੰਗਿਤ ਨੇ ਅੰਦੋਲਿਤ ਹੁੰਦੇ ਨੇ ਸਾਡੇ ਹਿਰਦੇ ਸਿਰਫ ਐਸੀ ਮੈਲ ਨਹੀਂ ਹੈ ਕਿ ਸਾਡੇ ਕੱਪੜੇ ਮੈਲੇ ਆਉਂਦੇ ਨੇ ਸਾਡਾ ਮੂੰਹ ਮੱਥਾ ਮੈਲਾ ਆਉਂਦਾ ਹੈ ਬਲਕਿ ਐਸੇ ਵੀ ਬਾਹਰ ਵਿਚਾਰ ਪੈਨੇ ਸਾਡਾ ਮਨ ਮੈਲਾ ਹੋ ਰਿਹਾ ਛੁੰਦੇ ਨੇ ਸਾਡੇ ਨਾਲ ਟੱਚ ਕਰ ਪੈਣਾ ਜਿਸ ਜਗ੍ਹਾ ਵਿੱਚ ਜਵਾਰੀ ਰੋਜ਼ ਜੂਆ ਖੇਡਦੇ ਹੋਵਨਗੇ ਔਰ ਕਈ ਸਾਲਾਂ ਤੋਂ ਖੇਡਦੇ ਆਵਣ। ਅਗਰ ਉੱਥੇ ਇੱਕ ਸੰਤ ਵੀ ਜਾ ਕੇ ਬੈਠੇ ਹੋ ਸਕਦਾ ਹੈ ਉਹਦੇ ਅੰਦਰ ਵੀ ਜੂਆ ਖੇਡਣ ਦਾ ਖਿਆਲ ਆ ਜਾਵੇ। ਅਜਾ। ਜਿੱਥੇ ਸ਼ਰਾਬੀ ਰੋਜ਼ ਸ਼ਰਾਬ ਪੀਂਦੇ ਨੇ। ਸ਼ਰਾਬਖਾਨੇ। ਅਗਰ ਉੱਥੇ ਮਨੁੱਖ ਜਾਵੇ ਔਰ ਰੋਜ਼ ਰੋ ਜਾਵੇ ਔਰ ਉਹਨਾਂ ਸ਼ਰਾਬੀਆਂ ਨੂੰ ਵੇਖੇ। ਵੇਖਦੇ ਆਂ ਵੇਖਦੇ ਇੱਕ ਦਿਨ ਪੇੜ ਲੱਗਦੇ ਉੱਥੇ ਵਿਚਾਰ ਹੀ ਇਸ ਤਰ੍ਹਾਂ ਦੇ ਨੇ ਉੱਥੇ ਸੋਚਣੀ ਇਸ ਤਰ੍ਹਾਂ ਦੀ ਚੱਲਦੀ ਹੈ ਯਾਦਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਇਸ ਵਾਸਤੇ ਆਖਿਆ ਗਿਆ ਕੁ ਸੰਗਤ ਤੋਂ ਬਚੋ ਕੁ ਸੰਗਤ ਬੁਰੇ ਮਨੁੱਖ ਕੋਲ ਨਹੀਂ ਬੈਠਣਾ ਮਨ ਕਰਕੇ ਮਨ ਕਰਕੇ ਬੁਰੇ ਵਿਚਾਰ ਨੂੰ ਨਹੀਂ ਆਣ ਦੇਣਾ ਮਨ ਵਿੱਚ ਹੁਣ ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾ 10000 ਮਨੁੱਖ ਸਤ ਸੰਗ ਵਿੱਚ ਬੈਠੇ ਹੋ ਮਨ ਤਨ ਸਤ ਸੰਗ ਦੇ ਵਿੱਚ ਹੈ ਮਨ ਕੁ ਸੰਗਤ ਦੇ ਵਿੱਚ ਬੈਠਾ ਹੁਣ ਇੱਕੋ ਹੀ ਸਮੇ ਮਨੁੱਖ ਸਤ ਸੰਗ ਦੇ ਵਿੱਚ ਬੈਠਾ ਹੈ ਕੁ ਸੰਗਤ ਦੇ ਵਿੱਚ ਬੈਠਾ ਹੈ ਸਤਕੀਮਾ ਪਰ ਜਿਹੜੀ ਗਿਣਤੀ ਹੈ ਹੋ ਸਕਦਾ ਗਲਤ ਹੋਵੇ ਪ੍ਰਭੂ ਕਰੇ ਗਲਤ ਹੋਵੇ ਪਰ ਪੰਜ ਦਸੀ ਇਸ ਤਰ੍ਹਾਂ ਲਿਖਿਆ ਹੈ 10000 ਸਤਸੰਗੀ ਬੈਠੇ ਹੋਣਗੇ ਤੂੰ ਮਾਨਸਿਕ ਤਲ ਤੇ ਕੋਈ ਇੱਕ ਦੋ ਸਤਸੰਗੀ ਆਉਂਦੇ ਨੇ ਮਨ ਦੇ ਤਲ ਤੇ ਕੁਸੰਗਤ ਚਲਦੀ ਰਹਿੰਦੀ ਤਨ ਸਤਸੰਗ ਦੇ ਚ ਬੈਠਾ ਮਨ ਕੁਸੰਗਤ ਦੇ ਚ ਬੈਠਾ ਵਲਦ ਵਿਚਾਰ ਚਲਦੇ ਪੈਣ ਗਲਤ ਸੋਚਣੀ ਚੱਲਦੀ ਪਈ ਹੈ ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਣ ਕਹਿੰਦਾ ਕਹਿੰਦਾ ਅੰਦਰ ਗਲਤ ਵਿਚਾਰ ਚੱਲਦੇ ਨੇ ਕਿਸ ਤਰ੍ਹਾਂ ਕੱਢਾਉਣ ਮੈਂ ਕਿ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਕਿ ਮੈਂ ਕੱਢ ਕੇ ਬਾਹਰ ਸੁੱਟ ਦਿਆਂ ਇਸ ਤਾਂ ਤੇ ਹੈ ਹੀ ਨਹੀਂ ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਗਢੇਗਾ ਤੂੰ ਸਤਸੰਗ ਦੇ ਚਾਹ ਕਿ ਲੈ ਜੇ ਸਵਰਗ ਤੁਸੀਂ ਕਹਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ ਮੈਨੂੰ ਨੌਕਰੀ ਕਰਨੀ ਮੈਂ ਮਜਬੂਰੀ ਹੈ ਮੈਂ ਕੀ ਕਰਾਂ ਤੂੰ ਅੰਬਰ ਤੋਂ ਬੈਲੇ ਉੱਠ ਕੇ ਚਿੰਤਨ ਕਰ ਪ੍ਰਭੂ ਦਾ ਨਾਮ ਜਪ ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ ਮੈਂ ਉਹਨੂੰ ਰੋਂਦਿਆ ਹੋਇਆ ਵੀ ਦੇਖਿਆ ਕੰਦ ਕੀ ਕਰਾਂ Hindu ਵੀਰੇ Hindu ਸੰਜਣਾ ਵੇ ਨਿਕਲ ਦੇ ਨਹੀਂ ਮੈਂ ਨਹੀਂ ਚਾਹਦਾ ਮੈਂ ਕੋ ਕੌਣ ਚਾਹਦਾ ਮੇਰਾ ਕਪੜਾ ਮੈਲਾ ਹੋਵੇ ਕੌਣ ਚਾਹਦਾ ਮੇਰਾ ਹੱਥ ਮੈਲਾ ਹੋਵੇ ਕੌਣ ਚਾਹਦਾ ਮੇਰਾ ਮੂੰਹ ਮੱਥਾ ਮੈਲਾ ਹੋਵੇ ਪਰ ਹੋ ਜਾਂਦਾ ਹੁੰਦਾ ਤੇ ਮੈਂ ਉਸ ਨੂੰ ਆਖੇ ਤੂੰ ਇਤਨਾ ਘਬਰਾ ਵੀ ਨਾ ਇਤਨਾ ਦੁਖੀ ਵੀ ਨਾ ਹੋਏ ਗਲਤ ਵਿਚਾਰ ਸਾਰੇ ਚੱਲਦੇ ਨੇ ਕਿ ਕੁਸੰਗਤ ਸਾਰੇ ਚੱਲਦੇ ਤੂੰ ਚਿੰਤਾ ਨਾ ਕਰ ਗੁਰੂ ਦਾ ਦਾਮਨ ਪਕੜ ਤੇ ਜਪ ਕਰ ਤਨ ਸਾਰਾ ਦਿਨ satsang ਵਿੱਚ ਬੈਠਾ ਹੋਵੇ ਗੁਸਤਾਖੀ ਮਾਹ ਮਨ ਸਾਰਾ ਦਿਨ ਕੁ ਸੰਗਤ ਵਿੱਚ ਬੈਠਾ ਹੁੰਦਾ ਹੈ ਮਨ ਦੇ ਕਲਤੇ ਕੁ ਸੰਗਤ ਚਲਦੀ ਹੈ ਇਸ ਵਾਸਤੇ ਮਨ ਦੀ ਮੈਲ ਕੁਛ ਹੋਰ ਹੈ ਤਨ ਦੀ ਮੈਲ ਕੁਛ ਹੋਰ ਹੈ ਹਰ ਜਗ੍ਹਾ ਐਸੀ ਮੈਲ ਹੈ ਕਪੜੇ ਮੇਲੇ ਹੋ ਸਕਦੇ ਨੇ ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ ਕਪੜੇ ਗੁਰਦੁਆਰੇ ਵੀ ਮੇਲੇ ਹੋ ਸਕਦੇ ਨੇ ਮੈਲ ਤੇ ਹੁੰਦੀ ਖਲਾਬ ਹੈ ਰੋਜ਼ ਰੋਜ਼ ਉਹੀ ਕਪੜੇ ਦੂਸੇ ਗੁਰਦੁਆਰੇ ਪਾ ਕੇ ਆਓ ਬਦਲੇ ਨਾ ਬਦਲੋ ਨਾ ਤੋ 4 ਦਿਨਾਂ ਦੇ ਦੇਖੋ ਕਪੜੇ ਮੇਲੇ ਹੋ ਗਏ ਨੇ ਕਿ ਨਹੀਂ ਗੁਰਦੁਆਰੇ ਵੀ ਮੇਲੇ ਹੋ ਜਾਂਦੇ ਨੇ ਸਤ ਸੰਗ ਦੇ ਵਿੱਚ ਬੈਠਾ ਗੁਰਦੁਆਰੇ ਬੈਠਾ ਹੋਇਆ ਵੀ ਮਨ ਮੇਲਾ ਹੁੰਦਾ ਹੈ। ਇਹ ਵੀ ਮਰਜ਼ ਕਰਦੇ ਨੇ। ਇਸ ਵਾਸੇ ਸਤ ਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤ ਸੰਗ ਦੇ ਵਿੱਚ ਬੈਠਾ ਹੋਵੇ। ਕਈ ਵਾਰ ਤੇ ਕੋ ਸੰਗਤ ਕਰ ਰਿਹਾ ਹੁੰਦਾ ਹੈ। ਮੈਲੇ ਵਿਚਾਰ ਮਨ ਵੀ ਮੈਲੇ ਮੈਲੀ ਸੋਚਣੀ ਮਨ ਦੀ ਮੈਲੇ ਮੈਲੀਆਂ ਯਾਦਾਂ ਮਨ ਦੀ ਮੈਲੇ ਧਨ ਜੋਬਨ ਪ੍ਰਭਤਾ ਦਾ ਹੰਕਾਰ ਮਨ ਦੀ ਮੈਲੇ ਕਿ ਹੁਣ ਜਿਸ ਦਾ ਮਨ ਮੈਲੇ ਤੇ ਸਤਿਗੁਰੂ ਕਹਿੰਦੇ ਨੇ ਮਨ ਮੈਲੇ ਸਭ ਕੁਛ ਮੈਲ ਤਨ ਧੋਤੇ ਮਨ ਅੱਛਾ ਨਾ ਹੋਏ ਮੈਨੂੰ ਕਹਿਣ ਦੇਣਾ ਮੈਂ ਮਾਫੀ ਬਾਰ ਬਾਰ ਮੰਗਦਾ ਹਾਂ ਮਨ ਮੇਲੇ ਸਭ ਕੁਛ ਮੇਲਾ ਮਨ ਮੇਲੇ ਇਹਦੀ ਕਥਾ ਕੀਤੀ ਹੋਈ ਵੀ ਮੇਲੀ ਹੈ ਮਨ ਮੇਲੇ ਇਹਦੀ ਕਥਾ ਸੁਣੀ ਹੋਈ ਵੀ ਮੇਲੀ ਹੈ ਮਨ ਮੇਲੇ ਇਹਦਾ ਕੀਤਾ ਹੋਇਆ ਪਾਠ ਵੀ ਮੇਲੇ ਇਹਦਾ ਦਾਨ ਵੀ ਮੇਲੇ ਇਹਦਾ ਪੁੰਨ ਵੀ ਮੇਲੇ ਇਹਦਾ ਪਰਉਪਕਾਰ ਵੀ ਮੇਲੇ ਮਨ ਮੇਲੇ ਸਭ ਕੁਛ ਮੈਂ ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਲ ਹੈ ਕਿਉਂਕਿ ਕੋ ਸੰਗਤ ਕਰ ਰਿਹਾ ਹੈ ਬਲਤ ਸੋਚ ਰਿਹਾ ਹੈ ਬਲਤ ਯਾਦਾਂ ਚੱਲ ਰਹੀਆਂ ਸਤਸੰਗ ਅਗਰ ਕੋਈ ਕਰਦਾ ਹੈ ਬੈਠਾ ਹੈ ਸਤਸੰਗ ਵਿੱਚ ਬਸ ਸਿਰਫ ਗੁਰੂ ਨੂੰ ਸੁਣ ਰਿਹਾ ਹੈ ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲ ਰਿਹਾ ਹੈ ਕੀਰਤਨ ਸੁਣਿਆ ਕਰੋ ਰਾਗੀਆਂ ਨੂੰ ਨਾ ਸੁਣਿਆ ਕਰੋ ਗੁਰੂ ਨੂੰ ਸੁਣਿਆ ਕਰੋ ਕੀਰਤਨ ਗੁਰੂ ਦਾ ਹੈ ਉਹ ਸ਼ਬਦ ਤੇ ਗੁਰੂ ਦਾ ਹੈ ਰਾਗੀਆਂ ਦਾ ਤੇ ਰੰਗ ਰੂਪ ਹੈ ਉਹ ਰਾਗੀ ਤੇ ਸਾਜ਼ ਦੀ ਤਰ੍ਹਾਂ ਹੈ ਜਿਵੇਂ ਵਾਦਿਆਂ ਦਾ ਰੰਗ ਰੂਪ ਹੈ ਤਬਲੇ ਦਾ ਰੰਗ ਰੂਪ ਹੈ ਰਾਗੀਆਂ ਦਾ ਰੰਗ ਰੂਪ ਹੈ ਤੁਸੀਂ ਜੁੜੋ ਸ਼ਬਦ ਨਾਲ ਪਰ ਪੂਰੀ ਇਕਾਗਰਤਾ ਨਾਲ ਸੁਣੋ ਜੁੜੋ ਸਾਰੀ ਰਾਗੀਆਂ ਨਾਲ ਜੁੜਦੈਨ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਨਹੀਂ ਸਾਰੇ ਹੀ ਸਾਜ਼ਾਂ ਨਾਲ ਜੁੜਦੇ ਨੇ ਵਾਜਿਆਂ ਨਾਲ ਜੁੜਦੇ ਨੇ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ। ਜੇ ਵੀ ਮੈਂ ਸੁਣੇ ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ ਹੈ। ਉਹਦੀ ਆਵਾਜ਼ ਬੜੀ ਸੁੰਦਰ ਹੈ। ਉਹ ਪੁਰਖਾ ਤੂੰ ਕਦੀ ਆਖਰੀ ਸਹੀ ਸ਼ਬਦ ਬੜਾ ਮਾਰ। ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ। ਕੋਈ ਨਹੀਂ। ਉਹਦਾ ਕੰਠ ਬੜਾ ਸੁਨਦਰਾ ਹੈ। ਵਾਜਾ ਬੜਾ ਗਜ਼ਬ ਦਾ ਵਜਾਂਦਾ ਹੈ। ਤਬਲੇ ਦੀ ਧੁਨ ਬਾ ਕਮਾਲ ਹੈ। ਬਸਤਾਰ ਬੜੀ ਸੋਹਣੀ ਸੁਜਾਂਦਾ ਹੈ। ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ। ਇਹ ਵੀ ਮੈਂ ਲੋਕਾਂ ਕੋਲ ਸੁਣਦਾ। ਹੈਰਾਨ ਹੋ ਜਾਂਦਾ। ਰਾਗੀਆਂ ਨੂੰ ਦੇਖਣਾ ਆਉਂਦੇ ਨੇ, ਰਾਗੀਆਂ ਨੂੰ ਸੁਣਨਾ ਆਉਂਦੇ ਨੇ, ਕੌਣ ਗੁਰੂ ਨੂੰ ਦੇਖਣ ਆਉਂਦੇ ਤੇ ਕੌਣ ਗੁਰੂ ਨੂੰ ਸੁਣਦਾ ਹੈ? ਸਤਸੰਗ ਵਿੱਚ ਬੈਠ ਕੇ ਕੁਸੰਗਤ ਚੱਲਦੀ ਰਹਿੰਦੀ। ਮਨ ਮੇਲੇ ਸਬਕਿਛ ਮੈਲ ਰાગੀਆਂ ਦੀ ਮਹਿਮਾ ਤੇ ਬਣ ਜਾਂਦੀ ਏ ਜੀਵਨ ਦੇ ਚ ਗੁਰੂ ਦੀ ਮਹਿਮਾਨੇ ਬਣਦੀ ਧੰਨਵਾਦ ਕਰੀਏ ਰાગੀਆਂ ਦਾ ਠੀਕ ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗਣੀ ਕੋਲ ਕੀਰਤਨ ਸੁਣਿਆ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ ਸ਼ਬਦ ਨਾਲ ਸੁਰਤ ਜੁੜ ਗਈ ਜੀ ਚਲੋ ਸਾਜ਼ ਦਾ ਵੀ ਧੰਨਵਾਦ ਤਬਲੇ ਦਾ ਵੀ ਧੰਨਵਾਦ ਰਾਗੀ ਦਾ ਵੀ ਧੰਨਵਾਦ ਇਸ ਭਾਂਡੇ ਚ ਸਾਨੂੰ ਭੋਜਨ ਮਿਲ ਗਿਆ ਇਸ ਭਾਂਡੇ ਦਾ ਧੰਨਵਾਦ ਪਰ ਭੁੱਖ ਭਾਂਡਿਆਂ ਨਾਲ ਨਹੀਂ ਮਿਟਦੀ ਭੋਜਨ ਨਾਲ ਮਿਟਦੀ ਹੈ ਆਤਮਿਕ ਆਨੰਦ ਰਾਗੀਆਂ ਤੋਂ ਨਹੀਂ ਮਿਲੇਗਾ ਗੁਰੂ ਦੇ ਸ਼ਬਦ ਤੋਂ ਮਿਲੇਗਾ ਕਿ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਸਭ ਰਾਗੀਆਂ ਨੂੰ ਸੁਣਦੇ ਨੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਗੁਣੀ ਗਿਆਨੀਆਂ ਨੂੰ ਸੁਣਦੇ ਨੇ ਤੇ ਵੀ ਮਰਜ਼ ਕਰਦੇ। ਇਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ ਫਿਰ। ਮਨ ਮੈਲੇ ਸਭ ਕੁਝ ਮੈਲਾ। ਮਨ ਮੈਲੇ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਮੈਲੇ। ਜਿਵੇਂ ਤੋ ਇਹ ਨਾ ਕਿ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ ਹੈ। ਮੈਲਾ ਹੀ ਹੁੰਦਾ ਜਾ ਰਿਹਾ। ਮੈਲ ਵੱਧ ਹੀ ਜਾ ਰਹੀ ਹੈ। ਮਨ ਤੋਂ ਹੀ ਇਹ ਨਾ ਮਨ ਧੋਵੋ ਕਿਸ ਤਰ੍ਹਾਂ ਧੋਈ ਸ਼ਬਦ ਲਾਗ ਸਾਬਣ ਤੇ ਪਾਣੀ ਲਾਣਾ ਪੈਂਦਾ ਹੈ ਕੱਪੜੇ ਨੂੰ ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ ਸ਼ਬਦ ਤੇ ਮਨ ਦੇ ਨੇੜੇ ਆਉਂਦਾ ਮਨ ਸ਼ਬਦ ਤੋਂ ਬਚਦਾ ਹੈ ਇੱਕ ਪਾਸੇ ਹੋ ਜਾਂਦਾ ਹੈ ਪਤਾ ਹੈ ਕਿ ਮਾਨਸਿਕ ਕਲਪਿਕ ਨਿਯਮ ਕੰਮ ਕਰਦਾ ਹੈ ਬਹੁਤ ਸਮੇਂ ਤੱਕ ਮਨੁੱਖ ਮੈਲ ਦੇ ਚਰਦੇ ਤੇ ਮੈਲ ਦੇ ਚਲਣ ਦੀ ਆਦਤ ਵੀ ਬਣ ਜਾਂਦੀ ਉਸ ਸੂਰ ਮੈਲ ਦੇ ਚ ਰਹਿਦਾ ਹੈ ਮੈਲ ਦੇ ਚ ਰਹਿਣ ਦੀ ਉਹਦੀ ਆਦਤ ਬਣ ਗਈ ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗੀ ਕਵਾਂ ਕਹਾ ਕਪੂਰ ਚਰਾਏ ਕਹ ਬਿਸਿਰ ਕੋ ਦੁੱਧ ਪਿਆਏ ਉਦੇ ਦੇ ਮੂੰਹ ਦੇ ਚ ਵੀ ਗੰਦ ਆਉਂਦੀ ਹੈ ਕਹੇ ਕਹੇ ਵੀ ਕਰਦਾ ਹੈ ਬੋਲਣਾ ਵੀ ਦੰਦਾ ਹੈ ਇਹਦੇ ਮੂੰਹ ਚ ਅਸੀਂ ਕਬੂਰ ਨਹੀਂ ਦੇਖ ਸਕਦੇ ਸੁਗੰਧੇ ਨਹੀਂ ਦੇਖ ਸਕਦੇ ਆਦਤ ਸੂਰਦੀ ਚਿੱਕੜ ਦੇ ਚਰਨ ਦੇ ਗਾਥਾ ਹੈ ਬਗਟਮਾਲ ਦੇ ਚ ਪ੍ਰਹਲਾਦ ਪ੍ਰਭੂ ਨੂੰ ਫਰਿਆਦ ਕਰ ਰਹਾ ਹੈ ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ वैकुंठ धाम बख्श सुवर नु देख के बड़ी चिंता मन दे च पैदा हुई प्रहलाद दी गंदि विच बैठा है ते सुवर नु प्रहलाद कहंदे ने तरस आउंदा है बड़े जेड़े सूक्ष्म वृति दे बंदे हो जांदे ने उनां कीड़े मकोड़ेयां ते भी तरस आंदा है परसों पशुवां ते भी आंदा है कि की जिंदगी बतीत कर रहे ने कुछ भी नहीं है ਤੇ ਸੂਰ ਨੂੰ ਮੁਖਾਤਬ ਕਰਕੇ ਕਹਿੰਦੇ ਨੇ ਵੀ ਦੇਖ ਸੂਰ ਮੈਂ ਪ੍ਰਮਾਤਮਾ ਕੋਲੋਂ ਪ੍ਰਾਰਥਨਾ ਕੀਤੀ ਹੈ ਤੈਨੂੰ ਵੀ ਬੇਪੁੰਛ ਦੇ ਵਿੱਚ ਲੈ ਚਲਾਂਗੇ ਤੇ ਸੂਰ ਨੇ ਇਹ ਆਖਿਆ ਹੁੰਦੀ ਆਪਣੀ ਮਨ ਦੀ ਸੋਚਣੀ ਆਪਣੀਆਂ ਮਨ ਦੀਆਂ ਹੀ ਗੱਲਾਂ ਨੇ ਜਿਸ ਨੂੰ भगत ਲੋਕ ਇਸ ਤਰ੍ਹਾਂ ਨਾਲ ਬਿਆਨ ਕਰ ਦਿੰਦੇ ਨੇ ਸੂਰ ਨੇ ਇਹ ਆਖਿਆ भगत ਜੀ ਉੱਥੇ ਚਿੱਕੜ ਮਿਲੇਗਾ ਗੰਦਗੀ ਮਿਲੇਗੀ ਜੇ ਮਿਲਦੀ ਤੇ ਆਪਾ ਚੱਲਣਾ ਨਹੀਂ ਤੇ ਨਹੀਂ ਉਹ ਤੇ ਕੀ ਕਰਨਾ ਚਾਹਤਾ ਹੈ ਬਹੁਤ ਲੰਬੇ ਸਮੇਂ ਤੱਕ ਝੂਠ ਵਿੱਚ ਫਰੇਡ ਵਿੱਚ ਥਗੀਆਂ ਵਿੱਚ ਪਾਪ ਦੇ ਵਿੱਚ ਲੋਭ ਦੇ ਵਿੱਚ ਕਾਮ ਦੇ ਹੰਕਾਰ ਦੇ ਵਿੱਚ ਰਹਿ ਆਵੇ ਮਨੁੱਖ ਤਾਂ ਮਨ ਵੀ ਆਦਤ ਬਣ ਜਾਂਦੀ ਹੈ ਹੰਕਾਰ ਦੇ ਚ ਰਹਿਣਾ ਲੋਭ ਦੇ ਚ ਰਹਿਣਾ ਕਾਮ ਦੇ ਚ ਰਹਿਣਾ ਪਾਪ ਦੇ ਚ ਰਹਿਣਾ ਠਗੀਆਂ ਦੇ ਚ ਰਹਿਣਾ ਬੇਮਾਨੀ ਦੇ ਚ ਰਹਿਣਾ ਆਦਤ ਬਣ ਜਾਂਦੀ